ਵੀ ਬਾਰ-ਬਾਰ ਸਰ ਜੀ ਤੁਸੀਂ ਇੱਕ ਨਾ ਬੇੜੀ ਦਿਓ, ਅਸੀਂ ਉੱਥੇ ਲੈ ਆਈਏ ਲੇਡੀਜ਼। ਇਹ ਕਹਿੰਦੇ ਕਦੇ ਕੈਪਟਨ ਸਾਹਿਬ ਨੂੰ ਪੁੱਛੋ, ਕਦੇ ਕਿਸੇ ਨੂੰ ਪੁੱਛੋ। ਕੋਈ ਕੋਈ ਬੱਸ ਦੇ ਸਾਹਮਣੇ ਮਗਰ ਹੋ ਗਈ ਜਰਦਾ ਮੰਨ ਡਿਆ ਜੀ, ਕੋਈ ਸਮੋਸੇ ਖਾਣ ਡਿਆ, ਕੋਈ ਪਾਣੀ ਪੀਣ ਡਿਆ। ਇੱਕ ਵੀ ਕੈਪਟਨ ਸਾਡੇ ਨਾਲ ਗੱਲ ਕਰੇ। ਮੌਜੂਦਾ ਸਰਪੰਚ ਸਾਡੇ ਨਾਲ ਨੇ, ਮੈਂ ਸਾਬਕਾ ਸਰਪੰਚ ਦਾ ਬੇਟਾ ਆ। ਇੱਕ ਵੀ ਇਹਨੂੰ ਪੁੱਛੋ ਵੀ ਇੱਕ ਵੀ ਬੰਦੇ ਨੇ ਸਾਡੇ ਨਾਲ ਕਿਸੇ ਤਾਲਮੇਲ ਕੀਤਾ? ਇਹ ਹਲਕੇ ਦਾ ਸਾਨੂੰ ਪਤਾ, ਇਲਾਕੇ ਦਾ ਸਾਨੂੰ ਪਤਾ, ਕਿਹੜਾ ਬੰਦਾ ਕਿੱਥੇ ਫਸਿਆ, ਕਿਹੜਾ ਬੰਦਾ ਕਿੱਥੇ ਫਸਿਆ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਇੱਥੇ
ਇਹਨਾਂ ਦੇ ਇੱਕ ਕੋਈ
ਪ੍ਰਸ਼ਾਸਨ ਦਾ ਤੇ ਕੋਈ ਕਾਂਚੜੀ ਵੀ
ਕੋਈ ਵੀ?
ਕੋਈ ਵੀ ਕਾਂ ਜਿਹੜੀ ਜੀ ਨਾਲ ਸਾਨੂੰ ਪੁੱਛਿਆ ਕਿਸੇ ਨੇ।
ਨਹੀਂ ਆਇਆ ਜੀ, ਪ੍ਰਸ਼ਾਸਨ ਦਾ ਕੋਈ ਕਾਂਚੜੀ ਵੀ ਨਹੀਂ ਆਇਆ।
ਉਹ ਲੱਗਦਾ ਮੁੱਖ ਮੰਤਰੀ ਸਾਹਿਬ ਆਏ ਨੇ, ਉੱਥੇ ਬਿਜ਼ੀ ਹੋਣਗੇ।
ਨਹੀਂ ਜੀ, ਕੋਈ ਆਇਆ ਹੀ ਨਹੀਂ ਸਵੇਰ ਤੱਕ, ਇਹਨਾਂ ਨੂੰ ਫੋਨ ਵੀ ਨਹੀਂ ਕੀਤਾ।
ਛੋਟਾ ਇੱਥੋਂ ਧੂਸੀ ਦਾ। ਇੱਥੇ ਹੁਣ ਤਾਂ ਤੁਸੀਂ ਵੇਖ ਲਓ ਵੀ ਮੇਰੇ ਹਿਸਾਬ ਨਾਲ ਚਾਰ ਪੰਜ ਦਾ ਟਾਈਮ ਹੋਣਾ, ਇੱਥੇ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਆਪਣੇ ਨਾਲ ਟਰੈਕਟਰ ਅਸੀਂ ਆਪਣੇ ਕੋਲੋਂ ਖੜ ਖੜ ਕੇ ਤੇ ਬੰਦੇ ਆਪਣੇ ਕੱਢ ਕੱਢ ਲਿਆਉਂਦੇ।
ਪਰ ਭਾਜੀ, ਮੁੱਖ ਮੰਤਰੀ ਸਾਹਿਬ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਸੰਬੰਧਿਤ ਪਿੰਡਾਂ ਦੇ ਜਿੱਥੇ ਅਫੈਕਟਡ ਏਰੀਆ ਨੇ ਉੱਥੇ ਉੱਥੇ
ਉਹ ਤਾਂ ਕਿਤੇ ਪੀਣ ਪਾਣ ਚਲ ਗਿਆ ਜਾਪਦਾ, ਇੱਥੇ ਆਇਆ ਹੀ ਨਹੀਂ ਹੈ ਜੀ। ਉਹ ਤਾਂ ਕਿਤੇ ਪੀਣ ਪਾਣ ਚਲ ਗਿਆ ਜਾਪਦਾ, ਉਹ ਤਾਂ ਇੱਥੇ ਆਇਆ ਹੀ ਨਹੀਂ।
ਨਾ ਕੋਈ ਮੁੱਖ ਮੰਤਰੀ ਆਇਆ ਤੇ ਨਾ ਕਰਿੰਦਾ ਹੀ ਕੋਈ ਆਇਆ।
ਚਲੋ ਜੀ, ਇਹਨਾਂ ਦਾ ਐਨਡੀਆਰਐਫ ਦਾ ਕੈਪਟਨ ਆ, ਉਹ ਆ ਗੱਡੀਆਂ ਖੜੀਆਂ ਨੇ ਜੀ। ਇੱਕ ਮਿੰਟ ਘੁਮਾਇਓ ਜੀ ਕੈਮਰਾ ਗੱਡੀਆਂ ਨੂੰ। ਇਹਨਾਂ ਨੂੰ ਇਹਨਾਂ ਨੂੰ ਇੱਕ ਵਾਰ ਇਹ ਬੰਦਾ ਪੁੱਛੇ ਕਿ ਸਾਨੂੰ ਕਿੰਨੇ ਤਾਲਮੇਲ ਕੀਤਾ। ਇਲਾਕੇ ਇਲਾਕੇ ਦੇ ਹਲਕੇ ਦੇ ਬੰਦੇ ਜੀ ਉੱਥੇ ਸਵੇਰ ਦੇ ਖੜੇ ਆ ਜੀ ਇੱਥੇ ਰੋਡ ਦੇ ਉੱਤੇ।
ਕਿਹੜਾ ਕੈਪਟਨ ਹੈ ਜੀ, ਕੀ ਨਾਮ ਉਹਨਾਂ ਦਾ?
ਇੱਥੇ ਸਾਨੂੰ ਤੇ ਪਤਾ ਨਹੀਂ ਇਹਨਾਂ ਕੋਲ।
ਪਤਾ ਨਹੀਂ ਜੀ ਇਹਨਾਂ ਦਾ, ਇਹਨਾਂ ਨੂੰ ਹੀ ਪਤਾ ਹੋਣਾ।
ਇਹਨਾਂ ਦਾ ਕੈਪਟਨ ਜੀ, ਉਹ ਕਹਿੰਦੇ ਉਹ ਕਹਿੰਦੇ ਵੀ ਸਾਡਾ ਐਨਡੀਆਰਐਫ ਦਾ ਐਨਡੀਆਰ ਐਨਡੀਆਰਐਫ ਦਾ ਕੈਪਟਨ ਹੈ।
ਅਸੀਂ ਤਾਂ ਇੱਥੇ ਇੱਥੇ ਬੈਠੇ ਵੇਖਣ ਦੇ ਸਵੇਰ।
ਕੋਈ ਕੈਪਟਨ ਸਵੇਰ ਦਾ ਨਹੀਂ ਆਇਆ, ਨਾ ਕਿ ਇਹਨੂੰ ਪੁੱਛਿਆ। ਇਹ ਬੇਰੀਆਂ ਸਿਰਫ ਇਹਨਾਂ ਖਾਲੀ ਚਲਾਈਆਂ ਨੇ ਤੇ
ਲੰਮੇ ਪੈ ਗਏ, ਸੁੱਤੇ ਸਾਰੇ ਉੱਥੇ। ਆਓ, ਇਹ ਗੱਤਾ ਵਿਛਾਇਆ ਨਾ ਥੱਲੇ ਹੁਣ ਉੱਥੇ ਆ।
ਕਿੰਨੇ ਲੋਕ ਜਿਹੜੇ ਨੇ ਅੰਦਰ ਫਸੇ ਨੇ ਇਸ ਟਾਈਮ ਦੇ ਉੱਤੇ?
ਨਹੀਂ, ਇਹ ਜੀ ਪਤਾ ਨਹੀਂ, ਅਸੀਂ ਕਹਿ ਨਹੀਂ ਸਕਦੇ, ਅਸੀਂ ਕਿਹੜੇ ਗਏ ਆ ਜੀ ਉੱਥੇ ਕਿੰਨੇ ਫਸੇ ਆ।
ਕੋਰੀਡੋਰ ਤੇ ਤਿੰਨ ਚਾਰ ਘਰ ਹੈਗੇ ਆ ਜੀ, ਉਹ ਫਸੇ ਆ। ਇਹ ਸਾਨੂੰ ਕਹਿੰਦੇ ਵੀ ਉਹਨਾਂ ਦੀ ਲੋਕੇਸ਼ਨ ਦਿਓ, ਤੇ ਜੋ ਕਿ ਰਾਤ ਦੀ ਬੱਤੀ ਨਹੀਂ ਆ ਰਹੀ, ਉਹਨਾਂ ਦੇ ਫੋਨ ਬੰਦ ਨੇ, ਤੇ ਉਹਨਾਂ ਅਸੀਂ ਲੋਕੇਸ਼ਨ ਅਸੀਂ ਕਿੱਥੋਂ ਦੇਣਾ?
ਅੱਛਾ, ਅਜੇ ਤੱਕ ਐਨਡੀਆਰਐਫ ਦੀ ਟੀਮ ਉੱਥੇ ਕੋਈ ਵੀ ਨਹੀਂ ਗਿਆ?
ਨਹੀਂ, ਕੋਈ ਵੀ ਨਹੀਂ ਗਈ ਜੀ। ਇਹ ਸਾਨੂੰ ਕਹਿੰਦੇ ਲੋਕੇਸ਼ਨ ਦਿਓ, ਉਹਨਾਂ ਨੂੰ ਅਸੀਂ ਫੋ ਕਿਹਾ, ਉਹ ਕਹਿੰਦੇ ਜੀ ਸਾਡੇ ਲੋਕੇਸ਼ਨ ਭੇਜਣ ਤੋਂ ਕੋਈ ਫੋਨ ਹੀ ਨਹੀਂ ਸਾਡੇ ਡੈਡ ਹੋ ਗਏ।
सर, गांव वाले बता रहे हैं कि अभी दो तीन जो घर वाले हैं वो अभी वहां पे फंसे हुए हैं, ऐसा क्यों चल रहा है?
सर, बोट में एक बोट में दस लोग आ सकते हैं। आप समझ रहे हैं, सिचुएशन ख़राब है। सिचुएशन के हिसाब से कौन इमरजेंसी है, कौन नॉन इमरजेंसी, ये यहाँ के लोकल प्रशासन ही हमें बता सकता है। ये हमें नहीं पता यहाँ के बारे में कि सबसे ज़्यादा ज़रूरत किसको है। लेकिन सुबह छः बजे से ही दोनों बोटें हमारी बरकरार चल रही हैं। तीसरी बोट भी हमने चलाई थी अपनी, तीसरी भी डाल के वहाँ से रेस्क्यू करने का काम कर रहे हैं हम। तो अभी भी हमारे जो कमांडर हैं, अभी भी वही बोटों के साथ लोगों को रेस्क्यू कर रहे हैं। तो हमारी टीम जो भी है, सुबह मॉर्निंग से ही वर्क कर।
ਡੇਰਾ ਬਾਬਾ ਨਾਨਕ ਹਲਕੇ ਦੇ ਏਰੀਏ ਦੇ ਵਿੱਚ ਆਏ ਆ ਤੇ ਜਿੱਥੇ ਪਿੰਡ ਦੇ ਹਾਲਾਤ, ਪਿੰਡ ਹਾੜੂਵਾਰ ਦੇ ਵਿੱਚ ਖੜੇ ਆ, ਜਿੱਥੇ ਪਿੰਡ ਦੇ ਪੱਧਰ ਦੇ ਲੋਕ ਜਿਹੜੇ ਨੇ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲਾਤ ਨੇ ਭਾਜੀ ਹੁਣ ਮੌਕੇ ਤੇ?
ਹਾਂਜੀ, ਜਸਵਿੰਦਰ ਸਿੰਘ ਜੀ ਬੋਲ ਰਹੇ ਹਾਂ ਜੀ। ਸਾਡਾ ਟਰੈਕਟਰ ਉਹ ਤਿੰਨ ਚਾਰ ਘੰਟੇ ਹੋ ਗਏ ਖੜੇ ਨੂੰ ਤੇ ਸਾਡੀਆਂ ਲੇਡੀਜ਼ ਉੱਥੇ ਫਸੀਆਂ ਸੀ। ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਐਨਡੀਆਰਐਫ ਵਾਲਿਆਂ ਨੂੰ ਵੀ ਬਾਰ-ਬਾਰ ਸਰ ਜੀ ਤੁਸੀਂ ਇੱਕ ਨਾ ਬੇੜੀ ਦਿਓ, ਅਸੀਂ ਉੱਥੇ ਲੈ ਆਈਏ ਲੇਡੀਜ਼। ਇਹ ਕਹਿੰਦੇ ਕਦੇ ਕੈਪਟਨ ਸਾਹਿਬ ਨੂੰ ਪੁੱਛੋ, ਕਦੇ ਕਿਸੇ ਨੂੰ ਪੁੱਛੋ। ਕੋਈ ਕੋਈ ਬੱਸ ਦੇ ਸਾਹਮਣੇ ਮਗਰ ਹੋ ਗਈ ਜਰਦਾ ਮੰਨ ਡਿਆ ਜੀ, ਕੋਈ ਸਮੋਸੇ ਖਾਣ ਡਿਆ, ਕੋਈ ਪਾਣੀ ਪੀਣ ਡਿਆ। ਇੱਕ ਵੀ ਕੈਪਟਨ ਸਾਡੇ ਨਾਲ ਗੱਲ ਕਰੇ। ਮੌਜੂਦਾ ਸਰਪੰਚ ਸਾਡੇ ਨਾਲ ਨੇ, ਮੈਂ ਸਾਬਕਾ ਸਰਪੰਚ ਦਾ ਬੇਟਾ ਆ। ਇੱਕ ਵੀ ਇਹਨੂੰ ਪੁੱਛੋ ਵੀ ਇੱਕ ਵੀ ਬੰਦੇ ਨੇ ਸਾਡੇ ਨਾਲ ਕਿਸੇ ਤਾਲਮੇਲ ਕੀਤਾ? ਇਹ ਹਲਕੇ ਦਾ ਸਾਨੂੰ ਪਤਾ, ਇਲਾਕੇ ਦਾ ਸਾਨੂੰ ਪਤਾ, ਕਿਹੜਾ ਬੰਦਾ ਕਿੱਥੇ ਫਸਿਆ, ਕਿਹੜਾ ਬੰਦਾ ਕਿੱਥੇ ਫਸਿਆ।
ਤੇ ਐਨਡੀਆਰਐਫ ਦੀ ਟੀਮ ਦੇ ਕੋਲੋਂ ਕੋਈ ਹੋਰ ਬੇੜੀ ਮੁਹੱਈਆ ਨਹੀਂ ਕਰਾਈ ਗਈ?
ਇਹਨਾਂ ਨੂੰ
ਕੋਈ
ਨਹੀਂ, ਕੋਈ ਨਹੀਂ, ਇਹ ਦੋ ਤਿੰਨ ਵਾਰ ਆਏ ਆ ਜੀ, ਉਹ ਕਹਿੰਦੇ ਸਾਡੀਆਂ ਆ ਰਹੀਆਂ ਜੀ, ਕੋਈ ਚੱਲ ਗਿਆ ਜੀ, ਕੋਈ ਆ ਗਿਆ ਜੀ, ਕੋਈ ਨੇ ਇਹਨੂੰ ਪੁੱਛੋ ਵੀ ਕੋਈ। ਉਹ ਕਹਿੰਦੇ ਸਾਡਾ ਕੈਪਟਨ ਆ ਜੀ, ਕੈਪਟਨ ਨਾਲ ਗੱਲ ਕਰੋ। ਦੂਜਾ ਕਹਿੰਦਾ ਸਾਡੇ ਫਲਾਣੇ ਨਾਲ ਗੱਲ ਕਰੋ। ਇਹਨਾਂ ਨੂੰ ਇੱਕ ਵੀ ਬੰਦਾ ਬੁਲਾਓ। ਇਹਨਾਂ ਨੇ ਰਿਸਕ ਲੈ ਕੇ ਲਿਆਉਂਦੇ ਆ, ਬੰਦ ਇੱਕ ਹੜਾ ਸਾਡਾ ਬੰਦ ਪਿਆ।
ਅਸੀਂ ਆਪਣੇ ਟਰੈਕਟਰ ਤੇ ਰਿਸਕ ਲੈ ਕੇ ਲਿਆਉਂਦੇ ਆ, ਸਾਡਾ ਟਰੈਕਟਰ ਅਜੇ ਵੀ ਉਹ ਬੰਦ ਪਿਆ ਇੱਕ। ਇਹ ਐਨਡੀਏ ਵਾਲੇ ਵੀ ਸਾਨੂੰ ਕਹਿੰਦੇ ਤੁਸੀਂ ਟਰੈਕਟਰ ਦਿਓ ਤੇ ਅੱਗੇ ਆਪਣਾ ਟਰੈਕਟਰ ਲਾਓ ਤੇ ਫੇਰ ਅਸੀਂ ਤਾਂ ਮਗਰ ਤੁਹਾਡੀ ਬੇੜੀ ਲਾਵਾਂਗੇ।
ਜੇ ਜੇ ਸਾਡੇ ਸਾਡਾ ਉੱਥੇ ਘੱਟੋ ਘੱਟ ਦੋ ਢਾਈ ਸੌ ਮਤਲਬ ਗਾਈਆਂ ਦਾ ਬ- ਮਤਲਬ ਸਾਡੇ ਆ ਜੀ ਫਾਰਮ ਆ, ਉਹ ਗਾਈਆਂ ਦਾ ਵੀ ਦੁੱਧ ਵੀ ਅਸੀਂ ਟਰੈਕਟਰ ਦੇ ਆਪਣੇ ਤੇ ਢੋਇਆ ਜੀ।
ਹੂੰ ਤੇ ਚਾਰੇ ਦਾ ਕਿੱਦਾਂ ਕਰ ਰਹੇ ਹੋ ਉਹਨਾਂ ਦਾ?
ਚਾਰੇ ਦਾ ਜੀ ਰੁੜ ਗਿਆ, ਕੁਝ ਪਾਉਣੇ ਆ, ਕੁਝ ਕਿੱਦਾਂ ਕਰਨੇ, ਚਾਰਾ ਤਾਂ ਉੱਥੇ ਹੈ ਹੀ ਨਹੀਂਗਾ, ਮਤਲਬ ਪਾਣੀ ਦੇ ਉੱਤੋਂ ਲੰਘ ਗਿਆ ਜੇ।
ਸਾਰੇ ਦੇ ਉੱਤੋਂ ਦੀ ਪਾਣੀ ਲੰਘ ਗਿਆ ਜੀ, ਉਹ ਤਾਂ ਭੁੱਕੀ ਗਈ ਹੈ।
ਆਣ ਕੇ ਪੁੱਛੋ ਜੀ ਵੀ ਇਹਨਾਂ ਕੀਤਾ ਕਿ ਇੱਕ ਡੇਅਰੀ ਫਾਰਮ ਦਾ ਕੋਈ ਬੰਦਾ ਗਿਆ, ਅਸੀਂ ਇਹਨਾਂ ਨੂੰ ਬਾਰ-ਬਾਰ ਕਿਹਾ, ਪਹੁੰਚਿਆ ਵੀ ਮਿਲੋ ਇਹਨਾਂ ਦਾ ਇੱਕ
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਇਆ ਇੱਥੇ ਕੋਈ ਵੀ?
ਪ੍ਰਸ਼ਾਸਨ ਦਾ ਤੇ ਕੋਈ ਕਾਂ ਚਿੜੀ ਵੀ ਨਹੀਂ ਆਇਆ ਜੀ, ਪ੍ਰਸ਼ਾਸਨ ਦਾ ਕੋਈ ਕਾਂ ਚਿੜੀ ਵੀ ਨਹੀਂ ਆਇਆ।
ਕੋਈ ਕੋਈ ਵੀ ਕਾਂ ਚਿੜੀ ਜੀ ਨਾਲ ਸਾਨੂੰ ਪੁੱਛਿਆ ਕਿਸੇ ਨੇ, ਇਹ
ਉਹ ਲੱਗਦਾ ਮੁੱਖ ਮੰਤਰੀ ਸਾਹਿਬ ਆਏ ਨੇ, ਉੱਥੇ ਬਿਜ਼ੀ ਹੋਣਗੇ।
ਨਹੀਂ ਜੀ, ਕੋਈ ਆਇਆ ਹੀ ਨਹੀਂ ਸਵੇਰ ਤੱਕ, ਇਹਨਾਂ ਨੂੰ ਫੋਨ ਵੀ ਨਹੀਂ ਕੀਤਾ।
ਇਹਨੂੰ ਪੁੱਛਿਆ ਤੱਕ ਨਹੀਂ।
ਇੱਕ ਵਜੇ ਦਾ, ਮੇਰੀ ਗੱਲ ਸੁਣੋ,
ਨਾ ਫੋਨ ਨਹੀਂ ਕੀਤਾ ਸਵੇਰ ਦੇ।
ਕੋਈ ਨਹੀਂ ਜੇ ਭਾਜੀ ਆਇਆ।
ਕਿੱਥੇ ਨਜ਼ਾਰੇ ਲੈ ਕਿੱਥੇ ਨਜ਼ਾਰੇ ਲੈਣ ਦੇ ਹੋ?
ਹੈਂ, ਕੀ ਪਤਾ ਕਿੱਥੇ ਲੈਣ ਡਿਆ ਜਿਹੜਾ ਇੱਥੇ ਨਹੀਂ ਆਇਆ।
ਉਹ ਤੇ ਭਾਜੀ ਆਪਣੇ ਘਰਾਂ 'ਚ ਨਜ਼ਾਰੇ ਲੈਣ ਦੇ ਨੇ।
ਇੱਕ ਵਜੇ ਦਾ ਬੰਨ ਟੁੱਟਾ ਇੱਥੋਂ ਧੂਸੀ ਦਾ। ਇੱਥੇ ਹੁਣ ਤਾਂ ਤੁਸੀਂ ਵੇਖ ਲਓ ਵੀ ਮੇਰੇ ਹਿਸਾਬ ਨਾਲ ਚਾਰ ਪੰਜ ਦਾ ਟਾਈਮ ਹੋਣਾ, ਇੱਥੇ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਰਾਤ
ਆਪਣੇ ਨਾਲ ਟਰੈਕਟਰ ਅਸੀਂ ਆਪਣੇ ਕੋਲੋਂ ਖੜ ਖੜ ਕੇ ਤੇ ਬੰਦੇ ਆਪਣੇ ਕੱਢ ਕੱਢ ਲਿਆਉਂਦੇ ਆ।
ਪਰ ਭਾਜੀ, ਮੁੱਖ ਮੰਤਰੀ ਸਾਹਿਬ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਸੰਬੰਧਿਤ ਪਿੰਡਾਂ ਦੇ ਜਿੱਥੇ ਇਫੈਕਟਡ ਏਰੀਆ ਨੇ ਉੱਥੇ ਉੱਥੇ
ਉਹ ਤਾਂ ਕਿਤੇ ਪੀਣ ਪਾਣ ਚਲ ਗਿਆ ਜਾਪਦਾ, ਇੱਥੇ ਆਇਆ ਹੀ ਨਹੀਂ ਹੈ ਜੀ। ਉਹ ਤਾਂ ਕਿਤੇ ਪੀਣ ਪਾਣ ਚਲ ਗਿਆ ਜਾਪਦਾ, ਉਹ ਤਾਂ ਇੱਥੇ ਆਇਆ ਹੀ ਨਹੀਂ।
ਇੱਥੇ ਤੇ ਸਾਨੂੰ ਕੋਈ ਮੁੱਖ ਮੰਤਰੀ ਦੇ ਨਾਲ ਕਰਿੰਦਾ ਕੋਈ ਆਇਆ ਨਾ, ਕੋਈ ਮੁੱਖ ਮੰਤਰੀ ਆਇਆ ਤੇ ਨਾ ਕਰਿੰਦਾ ਹੀ ਕੋਈ ਆਇਆ
ਹਾਂ ਹਾਂ,
ਚਲੋ ਜੀ, ਇਹਨਾਂ ਦਾ ਐਨਡੀਆਰਐਫ ਦਾ ਕੈਪਟਨ ਆ, ਉਹ ਆ ਗੱਡੀਆਂ ਖੜੀਆਂ ਨੇ ਜੀ। ਇੱਕ ਮਿੰਟ ਘੁਮਾਇਓ ਜੀ ਕੈਮਰਾ ਗੱਡੀਆਂ ਨੂੰ। ਇਹਨਾਂ ਨੂੰ ਇਹਨਾਂ ਨੂੰ ਇੱਕ ਵਾਰ ਹੀ ਬੰਦਾ ਪੁੱਛੇ ਵੀ ਸਾਨੂੰ ਕਿੰਨੇ ਤਾਲਮੇਲ ਕੀਤਾ। ਇਲਾਕੇ ਇਲਾਕੇ ਦੇ ਹਲਕੇ ਦੇ ਬੰਦੇ ਅਸੀਂ ਉੱਥੇ ਸਵੇਰ ਦੇ ਖੜੇ ਆ ਜੀ ਇੱਥੇ ਰੋਡ ਦੇ ਉੱਤੇ।
ਕਿਹੜਾ ਕੈਪਟਨ ਹੈ ਜੀ, ਕੀ ਨਾਮ ਉਹਨਾਂ ਦਾ?
ਇੱਥੇ। ਇਹਨਾਂ ਸਾਨੂੰ ਤੇ ਪਤਾ ਨਹੀਂ ਇਹਨਾਂ ਕੋਲ
ਪਤਾ ਨਹੀਂ ਜੀ ਇਹਨਾਂ ਦਾ, ਇਹਨਾਂ ਨੂੰ ਹੀ ਪਤਾ ਹੋਣਾ।
ਇਹਨਾਂ ਦਾ ਕੈਪਟਨ ਜੀ,
ਹੋਣਾ।
ਅਸੀਂ ਤਾਂ ਇੱਥੇ ਇੱਥੇ ਬੈਠੇ ਵੇਖਣ ਦੇ ਸਵੇਰ।
ਉਹ ਕਹਿੰਦੇ ਉਹ ਕਹਿੰਦੇ ਵੀ ਸਾਡਾ ਐਨਡੀਆਰਐਫ ਦਾ ਐਨਡੀਆਰ
ਕੋਈ ਕੈਪਟਨ ਨਹੀਂ ਆਇਆ ਭਾਜੀ,
ਅੱਛਾ
ਐਨਡੀਆਰਐਫ ਦਾ ਕੈਪਟਨ ਹੈ
ਕੋਈ ਕੈਪਟਨ ਸਵੇਰ ਦਾ ਨਹੀਂ ਆਇਆ, ਨਾ ਕਿ ਇਹਨੂੰ ਪੁੱਛਿਆ। ਇਹ ਬੇਰੀਆਂ ਸਿਰਫ ਇਹਨਾਂ ਖਾਲੀ ਚਲਾਈਆਂ ਨੇ ਤੇ ਖਾਲੀ।
ਲੰਮੇ ਪੈ ਗਏ, ਸੁੱਤੇ ਸਾਰੇ ਉੱਥੇ।
ਇਹਨਾਂ।
ਅੱਛਾ, ਕਿੰਨੇ ਲੋਕ ਜਿਹੜੇ ਨੇ ਅੰਦਰ ਫਸੇ ਨੇ ਇਸ ਟਾਈਮ ਦੇ ਉੱਤੇ?
ਆਓ ਇਹ ਗੱਤਾ ਵਿਛਾਇਆ ਨਾ ਥੱਲੇ, ਹੁਣ ਉੱਥੇ ਆ।
ਨਹੀਂ, ਇਹ ਜੀ ਪਤਾ ਨਹੀਂ, ਅਸੀਂ ਕਹਿ ਨਹੀਂ ਸਕਦੇ, ਅਸੀਂ ਕਿਹੜੇ ਗਏ ਆ ਜੀ ਉੱਥੇ ਕਹਿੰਦੇ ਫਸੇ ਆ।
ਕੋਰੀਡੋਰ ਤੇ ਤਿੰਨ ਚਾਰ ਘਰ ਹੈਗੇ ਆ ਜੀ, ਉਹ ਫਸੇ ਆ। ਇਹ ਸਾਨੂੰ ਕਹਿੰਦੇ ਵੀ ਉਹਨਾਂ ਦੀ ਲੋਕੇਸ਼ਨ ਦਿਓ, ਤੇ ਜੋ ਕਿ ਰਾਤ ਦੀ ਬੱਤੀ ਨਹੀਂ ਆ ਰਹੀ, ਉਹਨਾਂ ਦੇ ਫੋਨ ਬੰਦ ਨੇ, ਤੇ ਉਹਨਾਂ ਅਸੀਂ ਲੋਕੇਸ਼ਨ ਅਸੀਂ ਕਿੱਥੋਂ ਦੇਣਾ?
ਅੱਛਾ, ਅਜੇ ਤੱਕ ਐਨਡੀਆਰਐਫ ਦੀ ਟੀਮ ਉੱਥੇ ਕੋਈ ਵੀ ਨਹੀਂ ਗਿਆ?
ਨਹੀਂ, ਕੋਈ ਵੀ ਨਹੀਂ ਗਈ ਜੀ। ਇਹ ਸਾਨੂੰ ਕਹਿੰਦੇ ਲੋਕੇਸ਼ਨ ਦਿਓ, ਉਹਨਾਂ ਨੂੰ ਅਸੀਂ ਫੋ ਕਿਹਾ, ਉਹ ਕਹਿੰਦੇ ਜੀ ਸਾਡੇ ਲੋਕੇਸ਼ਨ ਭੇਜਣ ਦੇ ਕੋਈ ਫੋਨ ਹੀ ਹੈ ਨਹੀਂ ਗੇ, ਸਾਡੇ ਡੈਡ ਹੋ ਗਏ।
ਇਹ ਭਾਜੀ ਸਵੇਰ ਦੇ ਸਮੋਸੇ ਤੇ ਸ਼ਰਾਬਾਂ ਪੀ ਕੇ ਤੇ ਥੱਲੇ ਰਮਾਨ ਨਾਲ ਲੇਟੇ ਮਾਰਨ ਦੇ, ਖਾਲੀ ਲੈ ਕੇ ਗਏ ਨੇ ਤੇ ਖਾਲੀ ਫੇਰ ਵਾਪਸ ਆ ਗਏ ਨੇ। ਕੋਈ ਬੰਦਾ ਨਹੀਂ ਜੇ ਲੈ ਕੇ ਆਇਆ।
ਹੁਣੇ ਸਾਡੇ ਲੈ ਕੇ ਚੱਲ ਜਾਣਗੇ,
ਇਹ ਹੂਟੇ ਹਾਟੇ ਨੇ ਬਸ ਲੋਕਾਂ ਨੂੰ ਐਵੇਂ ਸ਼ਦਾਈ ਬਣਾਉਣ ਦੇ ਜੇ।
ਇਹਨਾਂ ਨੇ ਜੇ ਇੱਕ ਵੀ ਅਧਿਕਾਰੀ ਨੇ ਸਾਡੇ ਨਾਲ ਗੱਲ ਸੰਪਰਕ ਕਰਾਓ ਜੀ, ਕੀ ਕੰਮ ਕੀਤਾ ਸਾਡੇ ਸੁਬਾਹ ਦੇ ਆਏ ਆ, ਸੁਬਾਹ ਦੇ ਆਏ ਆ, ਸਾਡੇ ਵਾਸਤੇ ਕੀ ਕੰਮ ਕੀਤਾ ਇਹਨਾਂ ਦੇ ਇੱਕ ਵੀ ਅਧਿਕਾਰੀ ਨਾਲ ਗੱਲ ਕਰਾਓ ਜੀ ਸਾਡੀ।
ਪਰ ਸਾਨੂੰ ਤਾਂ ਪੁੱਛਣ ਆਣ ਕੇ।
ਆ ਬਿਲਕੁਲ ਜੀ, ਪਿੰਡ ਅ, ਵਾਸੀਆਂ ਦਾ ਜਿਹੜਾ ਆ ਇੱਥੇ ਰੋਸ ਝਲਕਦਾ ਨਜ਼ਰ ਆ ਰਿਹਾ ਹੈ। ਕਹਿਣਾ ਹੈ ਕਿ ਪਿੰਡ ਦੇ ਵਿੱਚ ਇੱਕ ਟਰੈਕਟਰ ਫਸਿਆ ਸਾਹਮਣੇ ਨਜ਼ਰ ਆ ਰਿਹਾ। ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦਿਖਾ ਦਿਓ ਇੱਕ ਸਾਈਡ ਦੇ ਉੱਤੇ ਕਿ ਉਹ ਸਾਹਮਣੇ ਜਿਹੜਾ ਆ ਟਰੈਕਟਰ ਫਸਿਆ ਹੋਇਆ ਨਜ਼ਰ ਆ ਰਿਹਾ, ਪਰ ਲੋਕ ਸਥਾਨਕ ਇੱਥੇ ਲੋਕ ਜਿਹੜੇ ਨੇ ਜਾਣ ਦੇ ਲਈ ਜਿਹੜੇ ਉੱਥੇ ਨਹੀਂ ਪਹੁੰਚ ਪਾ ਰਹੇ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜਾ ਆ ਉੱਥੇ ਪਹੁੰਚ ਜਿਹੜੀ ਹੈ ਨਹੀਂ ਹੋ ਸਕਦੀ। ਪਰ ਐਨਡੀਆਰਐਫ ਦੀ ਟੀਮ ਜਿਹੜੀ ਆ ਦੋ ਬੇੜੀਆਂ ਲੈ ਕੇ, ਕਿਸ਼ਤੀਆਂ ਲੈ ਕੇ ਤੇ ਪਹੁੰਚੀ ਆ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹਜੇ ਤੱਕ ਸਾਨੂੰ ਜਿਹੜੀ ਆ ਬੇੜੀ ਮੁਹੱਈਆ ਨਹੀਂ ਕਰਵਾਈ ਗਈ।
ਤਾਂ ਕਿ ਜਿਹੜੇ ਇਹਨਾਂ ਦੇ ਕੈਪਟਨ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੱਥੇ ਕੈਪਟਨ ਸਾਹਿਬ ਨੇ, ਕੀ ਕਹਿੰਦੇ ਨੇ, ਕਿ ਕਿਉਂ ਇੱਥੇ ਜਿਹੜੀ ਹੈ ਇੱਥੇ ਨੌਬਤ ਆ ਰਹੀ ਹੈ, ਪ੍ਰਸ਼ਾਸਨ ਹਾਲਾਂਕਿ ਇੱਥੇ ਕਿਉਂ ਨਹੀਂ ਪਹੁੰਚਿਆ, ਇਹ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹਨਾਂ ਦੇ ਕੈਪਟਨ ਸਾਹਿਬ ਤੋਂ ਜਾਣਕਾਰੀ ਲਵਾਂਗੇ ਕਿ ਐਨਡੀਆਰਐਫ ਦੇ ਕੈਪਟਨ ਸਾਹਿਬ ਕਿੱਥੇ ਨੇ, ਕਿਵੇਂ ਨੇ, ਕਿਉਂ ਨੇ। सर, अ, जो आपके अधिकारी है, कहाँ पे है अभी कोई मेन?
हमारे अधिकारी बोट के साथ अभी चले हुए हैं, सुबह छः बजे से वो हमारी बोटें चली हुई हैं, तो उनके साथ ही हैं वो। बाकी आपको जो भी जानकारी है वो संपूर्ण तरीके से दे सकते हैं। और हम यहाँ पर रिजर्व में रहते हैं, जैसे टीम हम वन टू चेंज करते हैं, क्योंकि कल हम चले हुए हैं बारह बजे से रात से, सुबह छः बजे यहाँ पहुँचे, छः बजे से हमने अपना ऑपरेशन स्टार्ट कर दिया यहाँ पर। उसके उपरांत हमारे जो सीनियर कमांडर हैं, टीम कमांडर हमारे बोटों के साथ हैं, जो वहाँ की सिचुएशन जैसी है उस हिसाब से वो हमें गाइड कर रहे हैं और इस हिसाब से हम वर्क कर रहे हैं। और जैसे ही हम वन टू चेंज करते हैं, क्योंकि कुछ टाइम के बाद हम वन टू चेंज करते हैं बंदों को, जिससे कि उन्हें थोड़ा रिलैक्स मिल सके और बेटर काम कर सकें, तो इसलिए वो उन बोटों के साथ वहाँ का जायज़ा लेना, जिसे ज़्यादा इमरजेंसी है उस इमरजेंसी के हिसाब से उनको रेस्क्यू किया जा रहा है।
तो सर, ब- गांव वाले बता रहे हैं कि अभी दो तीन जो घर वाले हैं वो अभी वहाँ पे फंसे हुए हैं, ऐसा क्यों चल रहा है?
सर, बोट में एक बोट में दस लोग आ सकते हैं, आप समझ रहे हैं सिचुएशन ख़राब है, सिचुएशन के हिसाब से कौन इमरजेंसी है कौन नॉन इमरजेंसी, ये यहाँ के लोकल प्रशासन ही हमें बता सकता है। ये हमें नहीं पता यहाँ के बारे में कि सबसे ज़्यादा ज़रूरत किसको है। लेकिन सुबह छः बजे से ही दोनों बोटें हमारी बरकरार चल रही हैं, तीसरी बोट भी हमने चलाई थी अपनी, तीसरी भी डाल के वहाँ से रेस्क्यू करने का काम कर रहे हैं हम। तो अभी भी हमारे जो कमांडर हैं अभी भी वही बोटों के साथ लोगों को रेस्क्यू कर रहे हैं। तो हमारी टीम जो भी है सुबह मॉर्निंग से ही वर्क कर रही है और हम बिना किसी रुके हुए अपने वोटों का अपना रेगुलरली हम कर रहे हैं उसी हिसाब से।
तो वोट की कमी हो रही है जहाँ किसी की कमी हो रही है, जहाँ कि लोग जो हैं यहाँ पे विरोध करते हुए नजर आ रहे हैं कि जो ट्रैक्टर है वहाँ पे फंसा हुआ है, वो नहीं निकाल पा रहे, या हमारे को किश्ती नहीं दी जा रही, ए- ऐसा क्यों चल रहा है?
सर, हमारे लिए सबसे ज़रूरी होता है लोगों का रेस्क्यू करना, जिससे जिस तरीके से सिचुएशन है, कोई बीमार है या किसी बड़ा बूढ़ा है जिससे ज़रूरत है वहाँ से निकलने की, या जिनके घर में ज़्यादा परेशानी हो रही है, तो हमारा सबसे मेन पर्पज़ होता है कि एक लाइफ को बचा के बाहर निकालना, रेस्क्यू करना। उसके अतिरिक्त जैसे हमें कंडीशंस का पता चलता है कि हाँ सिचुएशन नॉर्मल है, उसके हिसाब से फिर हम अपना वर्क जो भी हमारे अदर जो लोकल प्रशासन जैसा हमें बताता है उस हिसाब से हम अकॉर्डिंग वर्क करते हैं।
तो सर, यहाँ पे ये है दो ढाई सौ जो मतलब कि जो पशु हैं यहाँ पे रखे हुए हैं इन्होंने, उनका चारा जो है पूरा पानी में बह चुका है। उसके लिए इन्होंने वो चारा इकट्ठा करने के लिए ट्रैक्टर की मांग कर रहे हैं कि वहाँ से ट्रैक्टर लेकर आया जाए और हमारा चारा इकट्ठा कर कर वो डंगरों जो जो बेजबान पशु हैं उनको देने के लिए।
बिल्कुल सर, ये अपनी जगह जायज़ है, लेकिन जैसे हमारे लिए सबसे मेन है कि हम लोगों का रेस्क्यू करें, जिससे किसी बच्चे, छोटे बच्चे हो गए, बड़े बूढ़े लोग हो गए जिन्हें चलने फिरने में भी दिक्कत है, कोई बीमार हो गया है, प्रेग्नेंट लेडीज़ वगैरह हो गई, तो सबसे पहले हम मेन प्रायोरिटी इन चीज़ों को देते हैं। उसके बाद जैसे ही हमारे पास ये भी टीम वर्क होता है, ये भी यहाँ लोकल प्रशासन आपस में एकजुट होकर इस सिचुएशंस में जैसे भी आपदा है इसमें ये एक दूसरे का हाथ बटाएं तो हमारा ये वर्क और भी आसान होता है। बाकी हमारा काम सुबह से चला हुआ है। बाकी नेक्स्ट आपको जो भी इन्फॉर्मेशन होंगी टीम कमांडर आएंगे, वो आपको पूरी संपूर्ण जानकारी दे देंगे इसके बारे में।
ਆ ਬਿਲਕੁਲ ਜੀ, ਇਹ ਸੀਗੇ ਐਨਡੀਆਰਐਫ ਟੀਮ ਦੇ ਮੈਂਬਰ, ਜਿਹੜੇ ਕਰੂ ਮੈਂਬਰ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅ, ਸਾਡੇ ਕਮਾਂਡਰ ਨੇ ਉਹ ਤਿੰਨ ਬੇੜੀਆਂ ਦੇ ਨਾਲ ਜਿਹੜੇ ਨੇ ਫਿਰਦੇ ਹੋਏ ਨਜ਼ਰ ਆ ਰਹੇ ਨੇ, ਪਰ ਪਿੰਡ ਵਾਸੀਆਂ ਵਾਲਿਆਂ ਦਾ ਕਿਤੇ ਨਾ ਕਿਤੇ ਰੋਸ ਝਲਕਦਾ ਨਜ਼ਰ ਆ ਰਿਹਾ ਕਿ ਜਿਹੜੇ ਬੇਜ਼ਬਾਨ ਡੰਗਰ ਨੇ, ਬੇਜ਼ਬਾਨ ਪਸ਼ੂ ਨੇ, ਜਿਹੜੇ ਘਰਾਂ ਦੇ ਵਿੱਚ ਬੱਝੇ ਨੇ, ਉਹਨਾਂ ਦਾ ਪਾਣੀ ਦੇ ਵਹਾਅ ਕਰਕੇ ਜਿਹੜਾ ਆ ਚਾਰਾ ਜਿਹੜਾ ਰੁੜ ਚੁੱਕਿਆ ਆ। ਉਸ ਦੇ ਚਾਰੇ ਇਕੱਠੇ ਕਰਨ ਨੂੰ ਲਈ ਉਹਨਾਂ ਨੇ ਟਰੈਕਟਰ ਜਿਹੜਾ ਆ ਉੱਥੇ ਫਸ ਚੁੱਕਿਆ ਤੇ ਉਸ ਨੂੰ ਕੱਢਣ ਦੇ ਲਈ ਇੱਕ ਬੇੜੀ ਚਾਹੀਦੀ ਸੀਗੀ, ਪਰ ਬਿਜ਼ੀ ਹੋਣ ਕਰਕੇ ਜਿਹੜੀ ਆ ਬੇੜੀ ਜਿਹੜੀ ਆ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਹੈ ਇੱਕ ਵਾਰ ਪਿੰਡਾਂ ਦੇ ਵਿੱਚ ਦੌਰਾ ਕਰਾਉਣ ਦੇ ਲਈ ਲੈ ਕੇ ਗਈ ਆ। ਤੇ ਦੂਸਰੇ ਪਾਸੇ ਜਿਹੜੀ ਹੈ ਐਨਡੀ ਐਨਡੀਆਰਐਫ ਦੀ ਟੀਮ ਜਿਹੜੀ ਆ, ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਆ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਲ- ਸਥਾਨਕ ਲੋਕਾਂ ਦਾ ਕਹਿਣਾ ਹੈ, ਹੋਰ ਕੀ ਕੁਝ ਕਹਿਣਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ।
ਸਾਹਿਬ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ। ਸਾਹਿਬ ਜੀ, ਕਿਹੜੇ ਬੰਦੇ ਆਏ ਨੇ, ਉਹਦੇ ਕੋਲ ਤਮਾਕੂ ਮੰਡਦੇ ਸੀ, ਕੋਈ ਬੰਦਾ ਗਾਂਹ ਨਹੀਂ ਜਾਣ ਡਿਆ ਪਾਣੀ ਇਸ ਕੀ ਕੋਈ ਨਹੀਂ ਕਰਨ ਡਿਆ।
ਉਹ ਡੇਰੇ ਵਾਲੇ ਵਿਚਾਰੇ ਟਰੈਕਟਰ ਤੇ ਆਏ ਪੰਦਰਾਂ ਜਾਣੇ ਜਿਹੜੇ ਛੱਡ ਵਾਲੇ ਨੇ, ਉਹਨਾਂ ਨੂੰ ਤਾਂ ਪਹਿਲਾਂ ਸਭ ਤੋਂ ਪਹਿਲਾਂ ਡੇਰਾ ਉਹਨਾਂ ਦਾ ਆਉਂਦਾ, ਉਹਨਾਂ ਨੂੰ ਤਾਂ ਕੱਢਿਆ ਨਹੀਂ ਤੇ ਗਾਂਹ ਜਾ ਕੇ ਕੀ ਕਰਨਾ?
ਉਹ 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 ਪੰਦਰਾਂ ਟਾਇਰ ਤੇ ਆਏ ਆ। ਤੁਸੀਂ ਆਪ ਹੀ ਸਿਆਣੇ ਜੋ, ਤੁਹਾਡਾ ਤੁਹਾਡਾ ਕੱਢਿਆ ਨਹੀਂ, ਗਾਂਹ ਜਾ ਕਰਨਾ। ਤੁਸੀਂ ਆਪ ਹੀ ਸਿਆਣੇ ਜੋ, ਤੁਸੀਂ ਸਿੱਖ ਭਰਾ ਸਾਡੇ ਜੋ
ਕਿਹੜਾ ਵੀ ਕਿੰਨੇ ਬੰਦੇ ਇਹਨਾਂ ਨੂੰ ਦੱਸਣ ਵੀ ਆ ਆ
ਹਾਂ, ਵੀ ਸਾਨੂੰ ਦੱਸਣ ਵੀ ਆਹ ਬੰਦਾ ਅਸੀਂ ਲੁੱਲਾ ਲੰਗੜਾ ਲੱਦ ਕੇ ਲੈ ਕੇ ਆਏ ਆ।
ਮਰ ਗਏ ਆ।
ਬੰਦੇ ਲੱਦ ਕੇ ਲੈ ਬਿਮਾਰ ਲਿਆਏ ਆ, ਕਿੰਨੇ ਬੰਦੇ
ਕੋਈ ਬੰਦਾ ਦਾ- ਇੱਕ ਬੰਦਾ ਦੱਸ, ਤੁਸੀਂ ਤੁਸੀਂ ਸਿਆਣੇ ਜੋ, ਸੁਰਜੇ ਆਪਣੇ ਪੜ੍ਹੇ ਲਿਖੇ ਬੰਦੇ ਜੋ।
ਪਰ ਉਹ ਤਾਂ ਕਹਿੰਦੇ ਆ ਆਪਾਂ ਜੀ ਅ, ਜਿਹੜੇ ਮੇਨ ਬੰਦਿਆਂ ਨੂੰ ਉਹਨਾਂ ਨੂੰ ਕੱਢ ਰਹੇ ਹਾਂ।
ਕਿਸੇ ਦਾ ਨਾਂ ਤੇ ਲੈਣ ਨਾ ਵੀ ਕਿੱਥੋਂ ਆਂਦਾ, ਕਿਹੜੇ ਪਿੰਡੋਂ ਲਿਆਂਦਾ, ਦੱਸਣ ਤੇ ਸਹੀ ਵੀ ਅਸੀਂ
ਕਿਹਦਾ ਨਾਮ ਕਿਹਦਾ ਨਾਮ ਲਓ ਤੁਸੀਂ, ਦੱਸੋ ਨੂੰ
ਕਿਹੜਾ
ਫਲਾਣੇ ਪਿੰਡੋਂ ਲਿਆਂਦਾ।
ਕੀ ਪ- ਪ- ਦੱਸੋ ਇਹਦਾ।
ਪਿੰਡ ਕਿੰਨੇ ਲੈ ਕੇ ਆਏ ਆ
ਕੋਈ ਪਿੰਡ ਦਾ ਨਾਂ ਤੇ ਦੱਸਣ ਜੀ। ਸਾਧਾਂ ਵਾਲੀ ਉਹ ਲਿਆਂਦਾ, ਆਹ ਸਾਡੇ ਲਾਗੇ ਗੰਗਿਆਂ ਵਾਲਾ ਛੱਡ ਆ, ਪੰਜੀ ਤੀਹ ਜੀ ਉਹਨਾਂ ਦੇ ਆਪਣੇ ਨੇ, ਉਹ ਵਿਚਾਰੇ ਟਰੈਕਟਰ ਟਰਾਲੀ ਤੇ ਆਏ ਨੇ।
ਪਰ ਉਹ ਕਹਿੰਦੇ ਲੋਕਲ ਪ੍ਰਸ਼ਾਸਨ ਸਾਡੇ ਨਾਲ ਰਾਬਤਾ ਕਾਇਮ ਕਰੇ, ਉਹਨਾਂ ਨੇ ਕੀਤਾ?
ਲੋਕਲ ਤੇ ਕੋਈ ਆਇਆ ਨਹੀਂ ਪ੍ਰਸ਼ਾਸਨ ਜੀ, ਲੋਕਲ ਤੇ ਐਵੇਂ ਜੋ ਮਰਜ਼ੀ ਕੋਈ ਕਹੀ ਜਾਏ। ਲੋਕਲ ਪ੍ਰਸ਼ਾਸਨ ਸਾਨੂੰ ਤਾਂ ਨਹੀਂ ਜੋ ਕੋਈ ਮਿਲਿਆ ਸਵੇਰ ਦਾ। ਅਸੀਂ ਤੇ ਇੱਥੇ ਪੰਜ ਵਜੇ ਦੇ ਆਣ ਕੇ ਬੈਠੇ ਆ। ਇਹ ਕਹਿੰਦੇ ਅਸੀਂ ਛੇ ਵਜੇ ਆਏ ਆ, ਇਹਨਾਂ ਗਿਆਰਾਂ ਵਜੇ ਆਣ ਕੇ ਕੰਮ ਚਾਲੂ ਕੀਤਾ। ਇਹ ਕਹਿੰਦੇ ਆਪਾਂ ਇੱਥੇ ਛੇ ਵਜੇ ਆ ਗਏ ਆ, ਇਹ ਤੇ ਗਿਆਰਾਂ ਵਜੇ ਆਏ ਆ।
ਬਾਰਾਂ ਵਜੇ
ਹਾਂ ਹਾਂ, ਇਹਨਾਂ ਦੀ ਲੋਕੇਸ਼ਨ ਘਰੋਂ ਜੇ ਗਿਆਰਾਂ ਵਜੇ ਤੋਂ ਪਹਿਲਾਂ ਇਹਨਾਂ ਕੰਮ ਚਾਲੂ ਕੀਤਾ।
ਇਹਨਾਂ ਦੀ ਲੋਕੇਸ਼ਨ ਕਢਾ ਲਓ ਜੀ, ਲੋਕੇਸ਼ਨ ਕਢਾਓ ਇੱਥੇ ਕਿੰਨੇ ਵਜੇ ਟੀਮ ਐਨਡੀਆਰਐਫ ਦੀ ਕਿੰਨੇ ਵਜੇ ਟੀਮ ਪਹੁੰਚੀ ਆ ਜੀ।
ਬਾਰਾਂ ਬਾਰਾਂ ਵਜੇ ਆਏ ਫਿਰ ਬਾਹਰ।
ਫਿਰ ਦੂਸਰੀ ਗੱਲ ਵੀ ਇਹ ਦੱਸਣ ਵੀ ਕਿੰਨੇ ਉਧਰੋਂ ਅਸੀਂ ਰੈਸਕਿਊ ਕੀਤੇ ਨੇ, ਕਿੰਨੇ ਲੈ ਕੇ ਆਏ ਆ, ਜੇ ਕੋਈ
ਕੋਈ ਬੰਦਾ ਇੱਕ ਵੀ ਨਹੀਂ ਉਤਰਦਾ
ਇਹਨਾਂ ਦੇ ਆਉਣ ਤੋਂ ਪਹਿਲਾਂ ਤਾਂ ਆਪਾਂ ਕਿੰਨੇ ਕੁ
ਬਿਮਾਰ ਲੈ ਕੇ ਕਿੰਨੇ
ਕੋਈ
ਆਏ ਆ?
ਲੈ ਕੇ
ਬੰਦਾ ਲੈ ਕੇ ਨਹੀਂ ਆਇਆ ਉੱਥੋਂ?
ਨਹੀਂ ਆਏ।
ਨਾ ਗਾ। ਤਿੰਨ ਚਾਰ ਬੰਦੇ ਹੁਣ ਖੜੇ ਫੋਟੋ ਲਵਾਉਣ ਵਾਸਤੇ ਤੁਹਾਡੇ, ਜੋ ਤੁਸੀਂ ਆਏ ਜੇ,
ਫੋਟੋਆਂ ਲਵਾਉਣੇ ਸਾਰੇ ਥਾਂ।
ਉਹ ਵੀ ਬਾਬੇ ਕੋਈ ਗਏ ਨੇ।
ਉਹਨੂੰ ਕਹੇ ਉਦੋਂ ਜਿਹੜੇ ਆਏ ਨੇ ਉਹ ਕਿੰਨੇ ਲੈ ਕੇ ਆਏ ਆ।
ਆ ਬਿਲਕੁਲ ਜੀ, ਅ, ਇਹਨਾਂ ਦਾ ਕਹਿਣਾ ਹੈ ਕਿ ਫੋਟੋ ਲਹਾਉਣ ਵਾਸਤੇ ਜਿਹੜਾ ਆ ਪ੍ਰਸ਼ਾਸਨ ਕੰਮ ਕਰ ਰਿਹਾ। ਹਾਲਾਂਕਿ ਗਰਾਊਂਡ ਲੈਵਲ ਦੇ ਜਾਇਜ਼ੇ ਦੀ ਗੱਲਬਾਤ ਕਰੀਏ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਰੋਸ ਜਿਹੜਾ ਆ ਜ਼ਰੂਰ ਝਲਕਦਾ ਨਜ਼ਰ ਆਉਂਦਾ। ਮੈਂ ਤਸਵੀਰਾਂ ਜਿਹੜੀਆਂ ਦਿਖਾਵਾਂਗਾ ਕਿ ਇਹ ਪਾਣੀ ਜਿਹੜਾ ਆ ਹਾੜੂਵਾਲ ਪਿੰਡ ਦੇ ਵਿੱਚ ਜਿਹੜਾ ਆ ਸਥਿਤ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਵਹਾਅ ਕਰਕੇ ਜਿਹੜਾ ਆ ਇੱਥੋਂ ਮੁਕੰਮਲ ਤੌਰ ਤੇ ਕੋਰੀਡੋਰ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ, ਪਰ ਲੋਕਾਂ ਦੇ ਵੱਲੋਂ ਗੁੱਸਾ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਵੀ ਜਿਹੜਾ ਆ ਝਲਕਦਾ ਹੋਇਆ ਨਜ਼ਰ ਆ ਰਿਹਾ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।